ਅੱਜ ਜਿਹੜਾ ਧਰਨਾ ਦਿੱਤਾ, ਕੀ ਮੁੱਦੇ ਨੇ ਆਪਣੇ?
ਹਾਂਜੀ ਸਰ, ਇਦਾਂ ਆ, ਅੱਜ ਜਿਹੜੀ ਸਾਡੀ ਸੂਬਾ ਪੱਧਰੀ Joint Action Committee ਆ ਪਸ਼ੂ ਪਾਲਣ ਵਿਭਾਗ ਦੀ, ਉਹਦੇ ਵੱਲੋਂ ਜ਼ਿਲ੍ਹਾ ਪੱਧਰੀ ਇਹ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਧਰਨੇ ਦਿੱਤੇ ਜਾ ਰਹੇ ਆ। ਇਹ ਜਿਹੜੇ ਧਰਨੇ ਨੇ, ਇਹਦੀਆਂ ਕੁਝ ਚਾਰ ਕੁ ਮੁੱਖ ਮੰਗਾਂ ਸਾਡੀਆਂ ਜੋ ਹਨ। ਸਭ ਤੋਂ ਪਹਿਲੀ ਜਿਹੜੀ ਸਾਡੀ ਮੁੱਖ ਮੰਗ ਹੈ ਕਿ ਜੋ ਸਾਡਾ 42 ਸਾਲ ਪਹਿਲਾਂ ਦਾ ਮਾਣਯੋਗ ਸੁਪਰੀਮ ਕੋਰਟ ਵੱਲੋਂ, ਮਾਣਯੋਗ ਹਾਈ ਕੋਰਟ ਵੱਲੋਂ ਜੋ ਪੇ ਪੈਰਿਟੀ ਸਾਨੂੰ ਪਸ਼ੂ ਪਾਲਣ ਵਿਭਾਗ ਦੇ ਵੈਟਰਨਰੀ ਡਾਕਟਰਾਂ ਨੂੰ ਦਿੱਤੀ ਗਈ ਸੀ ਮੈਡੀਕਲ ਡਾਕਟਰਾਂ ਦੇ ਬਰਾਬਰ, ਉਹ ਪੰਜਾਬ ਸਰਕਾਰ ਦੀਆਂ ਕੁਝ ਮਾੜੀ ਨੀਤੀਆਂ ਕਰਕੇ ਉਹਨਾਂ ਨੇ 56,100 ਦਾ ਜੋ ਸਕੇਲ ਹੈ, ਉਹ ਘਟਾ ਕੇ 47,300 ਤੇ ਕਰਤਾ, ਜੋ ਕਿ ਇੱਕ ਬਹੁਤ ਹੀ ਸਾਡੇ ਨਾਲ ਇੱਕ ਵਿਤਕਰਾ ਜਾਂ ਧੱਕਾ ਕਹਿ ਸਕਦੇ ਹਾਂ। ਇਸ ਤੋਂ ਇਲਾਵਾ ਸਾਡੀ ਜੋ ਮੁੱਖ ਮੰਗ ਹੈ ਕਿ ਜਿਹੜਾ 4/9/14 ਦਾ, ਜਿਵੇਂ ਕਿ ਹੁਣ ਹਾਲ ਦੀ ਘੜੀ ਵਿੱਚ ਮੈਡੀਕਲ ਅਫਸਰਾਂ ਨੂੰ ਇਹਨਾਂ ਨੇ 5, 10, 15 ਦਾ ਜੋ ਸਕੇਲ ਕਰ ਦਿੱਤਾ ਹੈ, ਜਿਹੜੇ ਕਿ ਪ੍ਰਮੋਸ਼ਨ DACP ਜਿਹਨੂੰ ਅਸੀਂ ਕਹਿੰਦੇ ਆ, ਉਹ ਵੀ ਇਹਨਾਂ ਨੇ ਇੱਕ ਵੈਟਰਨਰੀ ਡਾਕਟਰਾਂ ਨੂੰ ਉਸ ਚੀਜ਼ ਤੋਂ ਵਾਂਝੇ ਰੱਖਿਆ ਹੈ, ਜਿਸ ਦਾ ਕਿ ਵੈਟਰਨਰੀ ਡਾਕਟਰਾਂ ਨੂੰ ਬਹੁਤ ਹੀ ਧੱਕਾ ਝੱਲਣਾ ਪੈ ਰਿਹਾ ਹੈ। ਇਸ ਦੇ ਨਾਲ ਹੀ ਜਿਹੜਾ HRA, ਜਿਹੜਾ NPA ਤੇ ਮਿਲਦਾ ਹੁੰਦਾ ਸੀ, ਉਹ ਵੀ ਵੈਟਰਨਰੀ ਡਾਕਟਰਾਂ ਨੂੰ ਮੈਡੀਕਲ ਅਫਸਰਾਂ ਦੇ ਬਰਾਬਰ ਨਹੀਂ ਮਿਲ ਰਿਹਾ। ਸੋ ਇਹ ਦੋ ਤਿੰਨ ਚਾਰ ਜਿਹੜੀਆਂ ਸਾਡੀਆਂ ਮੁੱਖ ਮੰਗਾਂ ਹਨ, ਇਹਨਾਂ ਦੇ ਕਰਕੇ ਅਸੀਂ ਅੱਜ ਸਾਰੇ Joint Action Committee ਜੋ ਸਾਡੀ ਪੰਜਾਬ ਦੀ ਕਮੇਟੀ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਮਿਤੀ 23 ਦਸੰਬਰ ਨੂੰ ਤੇ 24 ਦਸੰਬਰ ਨੂੰ ਸਾਰੇ ਹੀ ਜ਼ਿਲ੍ਹਿਆਂ ਦੇ ਵੈਟਰਨਰੀ ਪੋਲੀਕਲੀਨਿਕਾਂ ਵਿੱਚ, ਪੂਰੇ ਜ਼ਿਲ੍ਹੇ ਵਿੱਚ ਜਿੰਨੇ ਵੀ ਵੈਟਰਨਰੀ ਅਫਸਰ ਨੇ, ਉਹ ਸਾਰੇ ਇੱਕ ਮੰਚ ਦੇ ਥੱਲੇ ਇਕੱਠੇ ਹੋਏ ਆ। ਸੋ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਇੱਥੇ ਇਕੱਠੇ ਹੋਏ ਆ ਤਾਂ ਜੋ ਸਰਕਾਰ ਦੇ ਜਿਹੜੀ ਕੰਨ ਦੇ ਉੱਤੇ ਥੋੜੀ ਜੂੰ ਰੇਂਗੇ, ਤਾਂ ਕਿ ਉਹ ਸਰਕਾਰ ਤੱਕ ਸਾਡੀ ਗੱਲ ਪਹੁੰਚੇ। ਸੋ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਜੇ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਤਾਂ ਸਰਕਾਰ ਸਾਡੀ ਇਹ ਗੱਲ ਦੇ ਉੱਤੇ ਕੁਛ।
ਇਸ ਤੋਂ ਪਹਿਲਾਂ ਸਰਕਾਰ ਨਾਲ ਕੋਈ ਮੀਟਿੰਗ ਆਪਣੀ ਹੋਈ, ਗੱਲਬਾਤ ਨੂੰ ਲੈ ਕੇ, ਮੰਗਾਂ ਨੂੰ ਲੈ ਕੇ?
ਜੀ ਸਰ, ਮੈਂ ਇਹੀ ਦੱਸਣਾ ਚਾਹੂੰਗਾ, ਸਾਡੇ ਜਿਹੜੇ ਸੂਬਾ ਪੱਧਰੀ ਪ੍ਰੈਜ਼ੀਡੈਂਟ ਨੇ ਜਾਂ ਸਕੱਤਰ ਨੇ, ਉਹਨਾਂ ਨੇ ਬਾਰ-ਬਾਰ ਜਾ ਕੇ ਸਾਡੇ ਮੰਤਰੀ ਸਾਹਿਬਾਨ ਨਾਲ, ਮਹਿਕਮੇ ਦੇ ਮੰਤਰੀ ਸਾਹਿਬਾਨ ਨਾਲ, ਸੈਕਟਰੀ ਸਾਹਿਬਾਨ ਨਾਲ, ਸਾਰਿਆਂ ਨਾਲ ਉਹਨਾਂ ਨੇ ਮੀਟਿੰਗਾਂ ਕੀਤੀਆਂ ਹਨ, ਪਰ ਉਹਨਾਂ ਦਾ ਕੋਈ ਨਤੀਜਾ ਸਾਨੂੰ ਨਿਕਲਦਾ ਨਹੀਂ ਦਿਖ ਰਿਹਾ। ਸੋ ਇਸ ਮਜਬੂਰੀ ਕਰਕੇ ਹੀ ਸਾਨੂੰ ਅੱਜ ਇਹ 2 ਦਿਨ ਦੇ ਜਿਹੜਾ ਸਾਡਾ ਕਾਲ ਹੈ ਸਾਡੀ ਸਟੇਟ ਸੂਬਾ ਪੱਧਰੀ ਕਮੇਟੀ ਵੱਲੋਂ, ਇਹ ਪੋਲੀਕਲੀਨਿਕ ਜਿਹੜੇ ਨੇ, ਪੂਰੇ ਹੀ ਪੰਜਾਬ ਦੇ ਜ਼ਿਲ੍ਹਾ ਪੱਧਰ ਦੇ ਪੋਲੀਕਲੀਨਿਕ ਬੰਦ ਹੋਏ ਨੇ। ਸੋ ਇਹਦੇ ਵਿੱਚ ਸਾਡੇ ਵੱਲੋਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਵੈਟਰਨਰੀ ਡਾਕਟਰਾਂ ਦੀ ਪਸ਼ੂ ਪਾਲਕਾਂ ਨੂੰ ਸੇਵਾਵਾਂ ਬਿਲਕੁਲ ਬੰਦ ਕੀਤੀਆਂ ਗਈਆਂ ਹਨ।
ਜੀ, ਅੱਗੇ ਐਕਸ਼ਨ ਕੀ ਰਹੇਗਾ ਜੇਕਰ ਸਰਕਾਰ ਵੱਲੋਂ ਮੰਗਾਂ ਨਾ ਮੰਨੀਆਂ ਗਈਆਂ?
ਸਰ, ਫਿਲਹਾਲ ਤਾਂ ਦੇਖੋ 2 ਦਿਨ ਦੀ ਇਹ ਜਿਹੜੀ ਕਾਲ ਹੈ, ਇਹਦੇ ਵਿੱਚ ਪੋਲੀਕਲੀਨਿਕਾਂ ਨੂੰ ਬੰਦ ਕਰਕੇ ਸੇਵਾਵਾਂ ਠੱਪ ਕਰਨ ਦੀ ਗੱਲ ਕੀਤੀ ਗਈ ਹੈ। ਸੋ ਜੋ ਵੀ ਸਾਡੀ ਸੂਬਾ ਪੱਧਰੀ ਕਮੇਟੀ ਜੋ ਵੀ ਅੱਗੇ ਦਿਸ਼ਾ ਨਿਰਦੇਸ਼ ਦੇਵੇਗੀ ਸਾਨੂੰ, ਉਸ ਦੇ ਮੁਤਾਬਕ ਅਸੀਂ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ, ਹੋਰ ਵੱਧ ਚੜ੍ਹ ਕੇ ਅਸੀਂ ਇਸ ਮੁਕਾਮ ਤੇ ਪੁੱਜਾਂਗੇ।
ਕੀ ਨਾਮ ਆਪਣਾ ਸਰ?
ਮੇਰਾ ਸਰ ਡਾਕਟਰ ਧੀਰਜ।